ਇੱਕ ਵਾਰੀ ਫੇਰ ਅਸੀਂ ਉਹਨਾਂ ਮੁਸੀਬਤਾਂ 'ਚ ਆ ਗਏ। ਹੁਣ ਤੁਸੀਂ ਸੋਚੋਗੇ ਹੁਣ ਤੁਸੀਂ ਸੋਚੋਗੇ ਵੀ ਇੱਥੇ ਫੇਰ ਇਹ ਕਿਉਂ ਆਏ।
ਪਹਿਲਾਂ ਨਹੀਂ ਸਾਨੂੰ ਦੱਸਿਆ।
ਇੱਥੇ ਅਸੀਂ ਤਾਂ ਆਏ ਆ, ਸਾਨੂੰ ਪਹਿਲਾਂ ਕਿਸੇ ਨੇ ਦੱਸਿਆ ਨਹੀਂ, ਪਰ ਹੁਣ ਸਾਨੂੰ ਫੋਨ ਕਰਕੇ ਕਿਹਾ ਗਿਆ ਵੀ ਇੱਥੋਂ ਹੀ ਆਪਾਂ ਟ੍ਰੇਲਰ ਚੱਕਣਾ ਐਮਪਟੀ ਆ ਜਿਹੜੇ ਆਪਣੇ ਖੜੇ ਹੋਏ ਆ। ਮੁਸੀਬਤ ਇਹ ਆ, ਸਾਨੂੰ ਪਹਿਲਾਂ ਚੈੱਕ ਕਰਨਾ ਪੈਣਾ ਕਿਹੜਾ ਐਮਪਟੀ ਆ। ਲੋਕੇਸ਼ਨ ਹੈਗੀ ਆ ਕਲੋਜ਼ ਤੇ ਅਸੀਂ ਅੰਦਰ ਜਾ ਨਹੀਂ ਸਕਦੇ। ਹੁਣ ਪਤਾ ਹੀ ਨਹੀਂ ਅਸੀਂ ਕਿਹੜੇ ਤਰੀਕੇ ਨਾਲ ਵੇਖਣਾ ਆ।
ਸਨੋ ਹੀ ਬੜੀ ਹੈ, ਤੁਰ ਕੇ ਕਿਵੇਂ ਜਾਵਾਂ?
ਚੱਲ ਮੈਂ ਦੇ ਕੇ ਆਉਂਦੀ ਆ, ਫੜ ਫੋਨ। Let me see. ਦੇਖਣਾ।
ਟਾਇਰ ਵੇਖ ਆਈ ਕੱਲੇ, ਜਿਹਦੇ ਵੀ ਟਾਇਰ ਵਧੀਆ ਉਹ ਚੱਕ ਲੈਣਾ ਬਸ।
ਹਾਂ, ਟੈ ਇਹ ਤਾਂ ਪਤਾ ਹੀ ਆ, ਗੰਦੇ ਟਾਇਰਾਂ ਵਾਲਾ ਨਹੀਂ ਚੱਕਣਾ।
ਤਿੰਨ ਖੜੇ ਆ, ਜਿਹਦੇ ਟਾਇਰ ਵਧੀਆ ਉਹ ਚੱਕ ਲੈਣਾ, ਕਿਉਂਕਿ ਟਾਇਰਾਂ ਦਾ ਬੜਾ ਚੱਕਰ ਪੈਂਦਾ। ਵਿਚਾਰੀ ਸਨੋ 'ਚ ਜਾ ਰਹੀ ਸਾਡੀ ਕੁੜੀ, ਖੁੱਬਦੀ ਵੇਖੋ ਕਿੰਨੀ ਜਾਂਦੀ ਹੈ। ਚੱਕੋ, ਮੈਨੂੰ ਪਤਾ ਸੀ ਆਹੀ ਕੋ ਹੋਣਾ, ਸਵੇਰੇ ਵੀ ਮੇਰੇ ਨਾਲ ਵੀ ਆਹੀ ਕੋ ਹੋਇਆ। ਆ ਵੀ ਆਪਣੀ ਕੰਪਨੀ ਦਾ J T L, ਉਹ ਵੀ J T L, ਉਹ ਵੀ J T L। ਵੇਖੋ ਕਿ ਉਹਨੂੰ ਪਾਇਆ ਹੱਥ ਜਾ ਕੇ ਸਿਰੇ ਵਾਲੇ ਨੂੰ। ਮਾੜਾ ਜਿਹਾ ਮੈਂ ਵੇਖਾਂ ਉਹਨਾਂ ਨੇ ਕਿਹੜਾ ਭੇਜਿਆ ਵਾ। ਚੱਲ ਗਿਆ।
ਚੱਕਰ ਹੀ ਚੱਲ ਗਿਆ। ਮੈਂ ਜਰਾਬਾਂ ਨਹੀਂ ਪਾ ਕੇ ਗਈ, ਉਹ ਮੈਂ ਸ਼ੂ ਪਾ ਕੇ ਭੱਜ ਗਈ।
ਤੈਨੂੰ ਆਵਾਜ਼, ਜਦੋਂ ਮੈਂ ਇੱਥੇ ਅੰਦਰ ਬੈਠਾ ਤੈਨੂੰ ਆਵਾਜ਼ ਕੀ ਦਿੱਤੀ ਸੀ? ਨਹੀਂ ਨਹੀਂ, ਆਵਾਜ਼ ਕੀ ਦਿੱਤੀ ਸੀ?
ਸਨੋ ਪੈ ਗਈ ਮੇਰੇ ਸ਼ੂ 'ਚ।
ਆਵਾਜ਼ ਕੀ ਦਿੱਤੀ ਸੀ ਤੈਨੂੰ?
ਆਵਾਜ਼ਾਂ ਵੂਜਾਂ ਨਹੀਂ ਸੁਣਦੇ ਹੁੰਦੇ।
ਤੈਨੂੰ ਮੈਂ ਇਹਨੂੰ ਮੈਂ ਕਿਹਾ ਵੀ ਨਾ ਕਰ, ਵੀ ਜਰਾਬਾਂ ਪਾਲਾ, ਬੂਟ ਪਾਲਾ ਤੇ ਤੂੰ ਅੰਦਰ ਜਾਣਾ।
ਹਾਏ ਹਾਏ ਹਾਏ, ਮੈਨੂੰ ਕੀ ਪਤਾ ਸੀ ਅੰਤਰੇ ਸਾਰੇ ਟ੍ਰੇਲਰਾਂ ਦੇ ਟਾਇਰ ਖਰਾਬ ਆ।
ਤੇ ਪਤਾ ਕੀ ਕੀਤਾ ਇਹਨੇ? ਕੱਲੇ ਬੂਟ ਪਾਏ ਤੇ ਭੱਜ ਗਈ ਵੀ ਆ ਕੇ ਲਾ ਕੇ ਪੈ ਹੀ ਜਾਣਾ। ਹੁਣ ਉਹ ਟ੍ਰੇਲਰ ਦੇ ਟਾਇਰ ਵੀ ਘਸਿਆ ਹੋਇਆ। ਅੱਗੇ ਚੱਲ, ਦੋ ਰਹਿ ਗਏ ਹੁਣ, ਦੋ ਵੇਖਿਆ ਹੋਰ।
ਸਾਰੀ ਗੱਡੀ ਘਸੀ ਹੋਈ ਆ ਉਹਦੀ।
ਥੱਲੇ ਏਅਰ ਏਅਰ ਵਾਲੇ ਨੂੰ ਵੀ ਲੈਣ ਲਾਈਨਿੰਗ ਨੂੰ ਵੀ ਨਿਗਾਹ ਮਾਰ ਲਈ।
ਜੇ ਪਹਿਲਾਂ ਟਾਇਰ ਸਹੀ ਹੋਊ ਤਾਂ ਏਅਰ ਤੱਕ ਪਹੁੰਚੂ। ਜੇ ਟਾਇਰ ਹੀ ਉਹ ਤਾਂ ਮੇਰੀ ਫਸਟ ਸਟੈਪ ਹੀ ਨਹੀਂ ਪਾਸ ਕਰ ਰਹੇ ਇੰਸਪੈਕਸ਼ਨ ਦਾ ਟਾਇਰ।
ਆਹੋ, ਏਅਰ ਵਾਲੀ ਲਾਈਨਿੰਗ ਨੂੰ ਨਿਗਾਹ ਮਾਰ ਆਈ ਬਸ। ਹਾਂ, ਸਾਹ ਵੇਖੋ ਚੜਿਆ। ਲਓ ਜੀ, ਇੱਕ ਟਰਾਈ ਹੋਰ। ਸਵੇਰੇ ਤੈਨੂੰ ਮੈਂ ਮੈਨੂੰ ਵੇਖ,
ਮੈਂ ਫੇਰ ਟਰੱਕ ਚ ਆਉਣਾ, ਤੀਜਾ ਟ੍ਰੇਲਰ ਮੈਂ ਫੇਰ ਵੇਖਣ ਜਾਣਾ। ਇਹ ਨਹੀਂ ਮੈਂ ਵੇਖਣਾ ਲਗਾਤਾਰ, ਨਹੀਂ ਮੈਂ ਜਾਣਾ।
ਆਪਾਂ ਇਹੀ ਚੱਕ ਲੈਣਾ ਦੂਜਾ। ਬਾਬੇ ਦੀ ਕਿਰਪਾ ਨਾਲ ਇਹ ਜਮਾਂ ਸਹੀ ਹੋਣਾ। ਭਾਜਾ ਥੱਲੋਂ ਦੀ ਲੰਘ ਜੀ। ਇਹਨੂੰ ਪਾਇਆ ਹੁਣ ਬਖਤੀ। ਓਏ ਥੱਲੋਂ ਦੀ ਲੰਘ ਜੀ, ਇੱਕ ਪਾਸੇ ਲੰਘ ਕੇ ਨਾ ਬਾਅਦ 'ਚ ਦੂਜੇ ਦੇ ਥੱਲੇ ਦੀ ਲੰਘ ਜੀ। ਆ ਇਹਦੇ ਜਾ, ਇਹਦੇ ਅੱਕੜ ਬੱਕੜ ਬੰਬੇ ਉਹ ਨਾ ਕਰ।
ਆਹ ਤਾਂ ਮੈਂ ਦੇਖ ਕੇ ਆਈ ਆ,
ਇਹ ਨਹੀਂ ਪਰਲਾ ਵੇਖਿਆ ਤੂੰ?
ਆ ਵੀ ਆਪਣਾ ਹੀ ਆ।
ਨਹੀਂ, ਉਹ ਦੋ ਆ, ਤੂੰ ਕਿਹੜਾ ਵੇਖਿਆ? ਨਾ ਵਾਹ ਤੇਰੇ ਤੇ ਨਾਲ ਵਾਲਾ ਵੀ ਵੇਖ ਆਉਂਦੀ ਫਿਰ ਗਈ ਸੀ ਤਾਂ।
ਮੈਂ ਪਹਿਲਾਂ ਹੀ ਉਹ ਕਿਹਾ ਸੀ, ਮੈਂ ਉਹ ਵੇਖਣ ਗਈ ਆ, ਪਰ ਇਹ ਆਹ ਵੇਖ ਆਈ, ਹੁਣ ਉਹ ਵੇਖਣ ਗਈ ਆ। ਜੋ ਵੀ ਨਾ ਸੂਤਾ ਤੇ ਫਿਰ ਆ ਪਿਆ, ਕੋਈ ਤਾਂ ਲੈ ਕੇ ਜਾਵਾਂਗੇ। ਓ ਸੱਜਣੋਂ ਹੁੰਦਾ ਰੀਫਰ, ਜਿਹਦੇ ਉਹ ਮੂਹਰੇ ਲੱਗੀ ਨਾ ਮਸ਼ੀਨ ਜੀ, ਉਹ ਠੰਡਾ ਗਰਮ ਰੱਖਣ ਵਾਲਾ ਜਗਾੜ, ਟੈਂਟ ਟੈਂਟ ਟੈਂ ਹੀਟ ਮੇਨਟੇਨ ਕਰਦਾ। ਉਹਦੇ ਵਿੱਚ ਡੀਜ਼ਲ ਪੈਂਦਾ ਤੇ ਸਪੈਸ਼ਲ ਜਨਰੇਟਰ ਜਿਹਾ ਲੱਗਾ ਹੁੰਦਾ ਉਹਦੇ 'ਚ। ਦੇਖੋ ਕਿਆ ਬਣਤਾ ਹੈ। ਟਾਇਰ ਵੇਖਣ ਭੇਜਿਆ, ਟਾਇਰ ਵੇਖ ਕੇ ਮੁੜ ਆਉਣਾ ਉਹਨੇ। ਬਾਅਦ 'ਚ ਆਪਾਂ ਹੁੱਕ ਕਰਦੇ ਆਂ, ਅੱਗੇ ਚੱਲਦੇ ਆ। ਇੱਥੋਂ ਹੀ ਗਏ ਸੀ। ਇੱਧਰ ਵੇਖੋ ਕਿੱਡੀ ਕਿੱਡੀਆਂ ਲੈਣਾਂ ਪਈਆਂ, ਮਸਾਂ ਕੱਢਿਆ ਸਵੇਰੇ ਟਰੱਕ ਤੇ ਥੱਲੋਂ ਦੀ ਲੰਘ ਜਾਂਦੀ, ਭੱਜੀ ਫਿਰਦੀ ਸਨੋ 'ਚ। ਉਧਰਲੇ ਪਾਸੇ ਟਾਇਰ ਵੇਖ ਕੇ ਇੱਧਰਲੇ ਪਾਸੇ ਗਈ ਵੇਖਣ। ਆ ਕੇ ਇਹਦਾ ਸਾਹ ਵੇਖੇ ਚੜਦਾ, ਕਿਉਂਕਿ ਨਾ ਬਾਹਰ ਸਨੋ ਕਰਕੇ ਮਤਲਬ ਜਿਹੜੀ ਉਹ ਹੁੰਦੀ ਆ, ਆਪਾਂ ਲੈਨੇ ਆ ਆਕਸੀਜਨ, ਉਹਦੀ ਮਾਤਰਾ ਖੁਸ਼ਕ ਹੁੰਦੀ ਆ ਨਾ ਇਹ ਸਨੋ ਜੀ, ਇਹਦੇ ਨਾਲ ਸਾਹ ਚੜਨ ਲੱਗ ਪੈਂਦਾ ਬੰਦੇ ਦਾ। ਮੈਨੂੰ ਤਾਂ ਜਿੱਥੋਂ ਤਾਈਂ ਲੱਗਦਾ ਵੀ ਤਾਂ ਹੀ ਸਾਹ ਚੜਦਾ ਵਾ, ਕਿਉਂਕਿ ਹਵਾ 'ਚ ਆਕਸੀਜਨ ਘੱਟ ਹੁੰਦੀ ਆ ਤੇ ਆਕਸੀਜਨ ਆਉਂਦੀ ਨਹੀਂ, ਆਕਸੀਜਨ ਮਿਲਦੀ ਨਹੀਂ, ਤੇ ਤਾਂ ਹੀ ਜ਼ੋਰ ਲੱਗਦਾ, ਸਾਹ ਚੜਦਾ ਬੰਦੇ ਦਾ। ਬਹੁਤ ਸਾਹ ਚੜਦਾ ਸਨੋ ਦੇ ਵਿੱਚ, ਮਾੜਾ ਜਿਹਾ ਬਾਹਰ ਰਹਿ ਜਾਓ ਸਾਹ ਚੜ ਜਾਂਦਾ। ਮੈਂ ਹੁਣ ਇੱਥੇ ਬੈਠੇ ਨੂੰ ਮੈਨੂੰ ਗੱਲਾਂ ਆਉਂਦੀਆਂ, ਪਰ ਜਿਹੜਾ ਬੰਦਾ ਗਿਆ ਉਹਨੂੰ ਪੁੱਛਣ ਵਾਲਾ ਵੀ ਕੀ ਫੀਲ ਫੀਲ ਕੀ ਹਾਂ ਕਿਆ ਫੀਲ ਹੋ ਰਹਾ ਹੈ ਆਪਕੋ, ਉਹਨੂੰ ਆ ਲੈਣ ਤੋਂ ਫਿਰ ਪੁੱਛਾਂਗੇ। ਬੋਲਿਆ ਵੀ ਨਹੀਂ ਜਾਣਾ ਉਹ ਤੋਂ, ਵੇਖ ਲਿਓ। ਆ ਗਈ ਆ ਗਈ, ਸਰਪੰਚ ਆ ਗਿਆ ਸਾਡਾ। ਹਾਂ ਵੀ ਸਰਪੰਚਾ, ਨੋਟ ਗੁੱਡ।
ਉਹਦਾ ਵੀ ਟਾਇਰ ਜਿਹੜਾ ਨਾ ਇੰਨਾ ਕੀ ਗੁੱਡੀ ਉਹਦੀ ਵੀ ਇੱਕ ਦੀ।
ਹਾਂ ਲਓ ਜੀ, ਤੀਜੇ ਲਈ ਚੱਲੀ ਆ ਵਿਚਾਰੀ, ਕਿਵੇਂ ਵੇਖੋ ਸੰਘਰਸ਼ ਕਰਦੀ ਹੋਈ ਮੇਰੀ ਭੈਣ। ਹੁਣ ਐ ਨਾ ਕਿ ਤੂੰ ਤੂੰ ਨਹੀਂ ਗਿਆ। ਮੈਂ ਅੱਗੇ ਗਿਆ ਸੀਗਾ ਤੇ ਮੇਰੇ ਨਹੁੰ ਨੀਲੇ ਹੋ ਗਏ ਤੇ ਮੇਰੇ ਹਜੇ ਵੀ ਨਹੁੰ ਦੁਖੀ ਜਾਂਦੇ ਆ, ਤੇ ਇਹ ਮੈਨੂੰ ਆਪ ਹੀ ਕਹਿੰਦੀ ਸੀ, ਕਹਿੰਦੀ ਮੈਂ ਜਾ ਕੇ ਵੇਖ ਕੇ ਆਉਂਦੀ ਆ, ਕਿਉਂਕਿ ਮੈਂ ਵੀ ਜਰਾਬਾਂ ਬਿਨਾਂ ਹੀ ਚਲਾ ਗਿਆ ਸੀ। ਦੇਖੋ ਹੁਣ ਤੀਜੇ ਦਾ ਕੀ ਬਣਦਾ। ਲੋ ਵੀ ਸੱਜਣੋ, ਫਾਈਨਲੀ ਆ ਰਹੀ ਆ ਗੁੱਡੀ। ਤੇ ਥੱਲੋਂ ਦੀ ਨੰਗੀ, ਥੱਲੋਂ ਦੀ ਲੰਘ ਜਾਂਦੀ, ਪਿੱਛੋਂ ਥੱਲੋਂ ਦੀ ਲੰਘ ਜਾਂਦੀ
ਗੋਡੇ ਗੋਡੇ ਸਰੋਂ ਬੜੇ ਹੀ ਨਹੀਂ ਆਂਦਾ।
ਥੱਲੇ। ਇਹ ਕੁਛ ਜ਼ਿਆਦਾ ਹੋ ਰਿਹਾ ਪਿੱਛੋਂ, ਟਾਇਰਾਂ ਦੇ ਪਿੱਛੋਂ। ਗੋਡੇ ਗੋਡੇ ਸਨੋ ਵਾਲਿਆਂ ਨੇ ਹੁਣ ਝੂਠ ਮਾਰਿਆ ਵਾ, ਤੁਹਾਨੂੰ ਮੈਂ ਵਿਖਾਉਣਾ। ਹੁਣ ਇੱਥੇ ਕਿਹੜਾ ਹੁੱਕ ਕੀਤਾ ਵਿਆ ਸੀ, ਥੱਲੋਂ ਦੀ ਲੰਘ ਹੀ ਸਕਦੀ।
ਪਰ ਇਹ ਆਖੇ ਨਹੀਂ ਲੱਗੀ ਮੇਰੇ। ਆਹ ਟਾਇਰਾਂ ਦੇ ਪਿੱਛੇ ਵੇਖੋ ਕਿੰਨੀ ਕਿੰਨੀ ਥਾਂ ਵਾ, ਉੱਥੋਂ ਦੀ ਲੰਘੀ ਏ ਵਿਚਾਰੀ, ਕਿੱਦਾਂ ਦੇਖ ਰਹੀ ਹੈ। ਹੁਣ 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 ਵਾਕਈ ਵਾਕਈ ਦਿਮਾਗ ਘੱਟ ਆ। ਮੈਂ ਲਾਇਆ ਹਿਸਾਬ ਨਾ, ਮੈਂ ਝੂਠ ਥੋੜੀ ਮਾਰਦਾ। ਹੁਣ ਥੱਲੇ ਵੜੀ ਆ ਨਾ ਉਹ ਵੀ ਇੰਨੀ ਵਾਰ ਤੂੰ ਸਨੋ ਦੇ ਵਿੱਚੋਂ ਘੁੰਮ ਕੇ ਤਰਵੰਜਾ ਫੁੱਟ ਇੱਧਰ ਨੂੰ ਆਈ ਆ, ਉੱਥੇ ਹੀ ਇੱਧਰਲੇ ਪਾਸੇ ਆ ਕੇ ਵੇਖ ਕੇ ਪਰਾਂ ਪਰਾਂ ਦੀ ਮੋੜ ਆਉਂਦੀ ਲੀਆਂ ਜੀ ਵਾਪਸ। ਔਰ ਨਹੀਂ ਆ ਸਾਡੀ ਕੁੜੀ ਦਾ ਕੀ ਕਵਾਂ ਮੈਂ ਇਹਨੂੰ, ਦੱਸੋ। ਸਹੀ ਆ? ਓਕੇ, ਹੋ ਜਾ ਪਰਾਂ, ਮੈਂ ਹੁੱਕ ਕਰਦਾ। ਲਓ ਵੀ ਸੱਜਣੋ, ਹੁਣ ਮੈਂ ਬੈਕ ਕਰਕੇ ਹੁੱਕ ਕਰਦਾ। ਲਓ ਵੀ ਸੱਜਣੋ, ਪਹਿਲਾਂ ਹੀ ਉਹ ਹੁੱਕ ਕੀਤਾ, ਉਹਦੇ ਵਿੱਚ ਲੋਡ ਹਜੇ ਲਾਇਆ ਨਹੀਂ ਇਹਨਾਂ ਨੇ, ਕ੍ਰਿਸਮਸ ਦੀਆਂ ਛੁੱਟੀਆਂ ਚੱਲਦੀਆਂ ਕਰਕੇ ਆਪਾਂ ਨੂੰ ਪਤਾ ਨਹੀਂ ਲੱਗਾ, ਕਿਉਂਕਿ ਇੱਥੇ ਡਿਸਪੈਚ ਨਹੀਂ ਹੈਗੀ। ਹੁਣ ਸਲੈਪ ਮਾਰੀ ਜਾਂਦਾ ਤੇ ਫੋਰ ਬਾਈ ਫੋਰ ਲੱਗਾ। ਹੁਣ ਆਪਾਂ ਆਹ ਟ੍ਰੇਲਰ ਹੁੱਕ ਕਰਨਾ ਤੇ ਬਹੁਤ ਮੁਸ਼ਕਲ ਆ ਰਹੀ ਹੈ। ਚੈੱਕ ਕਰੋ, ਟਰੱਕ ਤੁਰਦਾ ਹੀ ਨਹੀਂਗਾ।
ਆਲਮੋਸਟ ਅੱਧੇ ਘੰਟੇ ਤੋਂ ਜ਼ਿਆਦਾ ਹੋ ਗਿਆ ਸਾਨੂੰ ਇੱਥੇ ਖਪਦਿਆਂ ਨੂੰ, ਤੇ ਵਾਰੀ-ਵਾਰੀ ਸਾਡਾ ਮੁੰਡਾ ਵਿਚਾਰਾ ਠੰਡ 'ਚ ਜਾ ਕੇ ਟ੍ਰੇਲਰ ਨੂੰ ਥੋੜਾ ਥੋੜਾ ਉੱਚਾ ਕਰਕੇ ਆਉਂਦਾ, ਕਿਉਂਕਿ ਦੂਜੇ ਦੋਨੇ ਟ੍ਰੇਲਰ ਲੋਡਡ ਖੜੇ ਆ ਤੇ ਇੱਕ ਆਹੀ ਟ੍ਰੇਲਰ ਆ ਵੀ ਸ਼ਾਇਦ ਜਿਹੜਾ ਖਾਲੀ ਹੋਵੇ, ਹਜੇ ਵੀ ਨਹੀਂ ਕੁਝ ਕਹਿ ਸਕਦੇ। ਪਹਿਲਾਂ ਦਾ ਖੜਾ ਹੋਇਆ, ਮਤਲਬ ਹੋ ਸਕਦਾ ਖਾਲੀ ਹੋਵੇ, ਉਮੀਦ ਇਹੀ ਕਰਦੇ ਆ। ਤੇ ਇਹ ਖੜਾ ਹੋਇਆ ਵਾ ਨੀਵਾਂ ਤੇ ਮੂਹਰੇ ਪੈ ਗਈ ਸਨੋ, ਉਹਦੇ ਕਰਕੇ ਜਿਹੜਾ ਸਾਡਾ ਟਰੱਕ ਆ ਟ੍ਰੇਲਰ ਦੇ ਥੱਲੇ ਨਹੀਂ ਵੜ ਰਿਹਾ। ਜਾਂ ਤਾਂ ਅਸੀਂ ਸ਼ਵਲ ਵਗੈਰਾ ਲਿਆ ਕੇ ਪਹਿਲਾਂ ਸਨੋ ਸਾਫ਼ ਕਰੀਏ, ਫੇਰ ਹੁੱਕ ਕਰੀਏ। ਹੁਣ ਟਰਾਈ ਕਰ ਰਹੇ ਆ ਵੀ, ਕਿਉਂਕਿ ਇੱਥੇ ਟਰੱਕ ਵਾਰੀ ਵਾਰੀ ਤੁਹਾਨੂੰ ਪਤਾ ਕੱਢਣਾ ਬਹੁਤ ਜ਼ਿਆਦਾ ਮੁਸ਼ਕਲ ਹੈ। ਤੁਹਾਨੂੰ ਆਲਰੇਡੀ ਦਿਖਾ ਚੁੱਕੇ ਸਵੇਰੇ ਆਪਾਂ ਕਿਵੇਂ ਕੱਢਿਆ ਸੀ। ਤੇ ਬੌਬਟੇਲ ਹਲਕੀ ਕੱਲੀ ਫਸ ਜਾਂਦੀ ਆ। ਤੇ ਹੁਣ ਉਹ ਟ੍ਰੇਲਰ ਉੱਪਰ ਕਰਨ ਤੇ ਵੀ ਬਹੁਤ ਜ਼ੋਰ ਲੱਗ ਰਿਹਾ। ਵਾਰੀ ਵਾਰੀ ਜਾ ਕੇ ਫੇਰ ਆਉਂਦੇ ਅੰਦਰ, ਫੇਰ ਥੋੜਾ ਜਿਹਾ ਕਰਦੇ ਉਹਨੂੰ, ਕਿਉਂਕਿ ਠੰਡ ਬਹੁਤ ਜ਼ਿਆਦਾ ਹੈ ਤੇ ਇੰਨੀ ਠੰਡ ਦੇ ਵਿੱਚ ਨਾ ਲਾਈਕ ਸਾਹ ਬੰਦ ਹੋ ਰਿਹਾ ਆ। ਜਦੋਂ ਐਵੇਂ ਜ਼ੋਰ ਲਾਉਂਦਾ ਨਾ ਬੰਦਾ ਠੰਡ 'ਚ ਜਾ ਕੇ, ਤੇ ਸਾਹ ਔਖਾ ਹੋਣ ਲੱਗ ਜਾਂਦਾ। ਉਹ ਵਿਚਾਰਾ ਤੀਜੀ ਵਾਰੀ ਗਿਆ ਹੋਇਆ ਵਾ ਉਹ ਕਰਨ।
ਬਸ ਹੋਪਫੁਲੀ ਇਸ ਵਾਰੀ ਹੁੱਕ ਹੋ ਜਾਵੇ ਟ੍ਰੇਲਰ ਤੇ ਟ੍ਰੇਲਰ ਖਾਲੀ ਹੋਵੇ। ਇਹ ਨਾ ਹੋਵੇ ਅਸੀਂ ਜਿਵੇਂ ਅੱਗੇ ਟ੍ਰੇਲਰ ਮਸਾਂ ਅੱਗੇ ਕੀਤਾ ਤੇ ਉਦੋਂ ਨੂੰ ਟ੍ਰੇਲਰ ਲੋਡਡ ਨਿਕਲਿਆ ਉਹ। ਕਿਸੇ ਤਰੀਕੇ ਹਜੇ ਤੱਕ ਸਾਡੀ ਗੱਲ ਨਹੀਂ ਬਣੀ ਤੇ ਅਸੀਂ ਹੁਣ ਇੱਥੇ ਸਨੋ ਪੱਟ ਰਹੇ ਆ। ਆ ਸਾਨੂੰ ਟਰੱਕ ਚੋਂ ਹੀ ਲੱਭ ਗਿਆ। ਕਹਿੰਦੇ ਸੀ ਸਨੋ ਸ਼ਵਲ ਨਾਲ ਲਿਆ ਕੇ ਪੱਟ ਲਓ, ਪਰ ਇਹਦੇ ਨਾਲ ਹੀ ਮਸਾਂ ਪੱਟੀ ਜਾ ਰਹੀ। ਜਿਹੜਾ ਲੋਹੇ ਦਾ ਸਨੋ ਸ਼ਵਲ ਤਾਂ ਪਲਾਸਟਿਕ ਜਿਹਦਾ ਹੁੰਦਾ, ਉਹ ਕਿੱਥੋਂ ਪੱਟ ਦੂ? ਸਨੋ ਹੀ ਬਹੁਤ ਜੰਮੀ ਪਈ ਆ।
ਉਹਨੂੰ ਭੇਜ ਦੇ ਵੀਡੀਓ ਬਣਾ ਕੇ।
ਫਾਈਨਲੀ ਠੰਡ 'ਚ ਧੱਕੇ ਧੁੱਕੇ ਖਾ ਕੇ, ਔਖੇ ਸੌਖੇ ਹੋ ਕੇ ਅਸੀਂ ਟ੍ਰੇਲਰ ਹੁੱਕ ਕਰ ਹੀ ਲਿਆ। ਮਿਹਨਤ ਸਾਡੀ ਬਹੁਤ ਜ਼ਿਆਦਾ ਲੱਗੀ ਟ੍ਰੇਲਰ ਹੁੱਕ ਕਰਨ ਤੇ। ਤੇ ਆ ਸਾਡਾ ਮੁੰਡਾ ਬੈਠਾ ਜੇ ਵਿਚਾਰਾ ਵੇਖ ਰਿਹਾ ਆ ਕੁਛ, ਪਤਾ ਨਹੀਂ ਕੀ ਹੋ ਗਿਆ, ਤਾਂ ਮੈਨੂੰ ਫੇਰ ਜਾਣਾ ਪੈਣਾ। ਬਹੁਤ ਮੁਸ਼ਕਲ ਨਾਲ ਅਸੀਂ ਪਹਿਲਾਂ ਟ੍ਰੇਲਰ ਨੂੰ ਥੋੜਾ ਉੱਤੇ ਚੱਕਿਆ, ਫਿਰ ਸਾਰੀ ਥੱਲੋਂ ਸਨੋ ਸਾਫ਼ ਕੀਤੀ ਆ ਤੇ ਉਸ ਤੋਂ ਬਾਅਦ ਸਾਡਾ ਟ੍ਰੇਲਰ ਕੋਈ ਪੰਦਰਾਂ ਵੀਹ ਵਾਰੀ ਇੱਥੇ ਗਾਂਹ ਪਿਛਾਂਹ ਕਰਕੇ ਫੇਰ ਹੁੱਕ ਹੋਇਆ ਆ। ਜਿੰਨੀਆਂ ਵੀ ਆ ਸਾਰੀਆਂ ਲਾਈਨਾਂ ਤੁਸੀਂ ਬਣੀਆਂ ਦੇਖ ਸਕਦੇ ਹੋ, ਸਿਰਫ ਤੇ ਸਿਰਫ ਆਪਣੇ ਟਰੱਕ ਦੀਆਂ ਬਣਾਈਆਂ ਹੋਈਆਂ ਵਾ ਕਿ ਕਦੇ ਉਹ ਟਰੱਕ ਟ੍ਰੇਲਰ ਹੁੱਕ ਕਰਨ ਦੀ ਕੋਸ਼ਿਸ਼ ਕੀਤੀ, ਇੱਕ ਇੱਧਰ ਖੜਾ ਵਾ, ਉਹ ਹੁੱਕ ਕੀਤਾ, ਉਹ ਭਰਿਆ ਨਿਕਲਿਆ ਆ। ਬਸ ਪੁੱਛੋ ਨਾ ਕੀ ਕੀ ਪੰਗੇ ਹੋਏ ਆ। ਹੁਣ ਆਪਾਂ ਇਹੀ ਟ੍ਰੇਲਰ ਜਾ ਕੇ ਛੱਡਣਾ ਆ ਕੈਲਗਰੀ। ਕੈਲਗਰੀ ਵੀ ਸੇਮ ਹੁਣ ਇਹੀ ਹਾਲ ਹੋਣਾ ਵਾ, ਪਤਾ ਨਹੀਂ ਉੱਥੋਂ ਦੇ ਯਾਰਡ ਕਿੱਦਾਂ ਦੇ ਹੋਣਗੇ, ਕਿੱਦਾਂ ਦੇ ਨਹੀਂ। ਲੋਡ ਆਪਾਂ ਚੱਕਣਾ ਆ ਫੈਡੈਕਸ ਤੋਂ ਉੱਥੋਂ ਤੇ ਫਿਰ ਆਪਾਂ ਚੱਲਣਾ ਆ ਆਪਾਂ ਅੱਗੇ ਦੇ ਸਫ਼ਰ ਵੱਲ ਆਪਣੇ ਵੱਲ। ਲੋ ਵੀ ਗਾਈਜ਼, ਆਪਾਂ ਪਹੁੰਚ ਗਏ ਆ ਫੈਡੈਕਸ। ਸੋ ਪਹਿਲਾਂ ਆਪਾਂ ਫੈਡੈਕਸ ਆਏ ਸੀ ਟ੍ਰੇਲਰ ਡ੍ਰੌਪ ਕਰਨ ਤੇ ਆਪਣਾ ਲੋਡ ਉਦੋਂ ਜਿਹੜਾ ਰੈਡੀ ਨਹੀਂ ਹੋਇਆ ਸੀ ਤੇ ਇਹਨਾਂ ਨੇ ਆਪਾਂ ਨੂੰ ਕਹਿਤਾ ਸੀ ਵੀ ਬਾਰਾਂ ਵਜੇ ਰਾਤ ਨੂੰ ਰੈਡੀ ਹੋਊਗਾ, ਬਾਰਾਂ ਇੱਕ ਵਜੇ। ਪਰ ਹੁਣ ਵੱਜੇ ਆ ਸਵਾ ਕੁ ਨੌ ਤੇ ਆਪਾਂ ਨੂੰ ਕਾਲ ਆ ਗਈ ਵੀ ਲੋਡ ਰੈਡੀ ਆ। ਸੋ ਆਪਾਂ ਚਲੇ ਗਏ ਸੀ ਪੰਪ ਤੇ, ਰੋਟੀ ਚੱਕੀ ਉੱਥੋਂ ਤੇ ਨਾਲੇ ਮੈਂ ਉੱਥੋਂ ਡੀਜ਼ਲ ਭਰਾ ਲਿਆ ਤੇ ਡੀਜ਼ਲ ਵਗੈਰਾ ਭਰਾ ਕੇ ਹੁਣ ਆਪਾਂ ਆ ਗਏ ਆਪਣਾ ਲੋਡ ਚੱਕਣ। ਤੇ ਲੋਡ ਚੱਕ ਕੇ ਹੁਣ ਆਪਾਂ ਇੱਥੋਂ ਸਿੱਧਾ ਨਿਕਲ ਜਾਣਾ ਬਰੈਂਪਟਨ ਵੱਲ ਨੂੰ। ਲੋਡ ਆਪਣਾ ਉੱਧਰ ਦਾ ਹੀ ਆ, ਟੋਰਾਂਟੋ ਦਾ ਹੀ ਆ।
ਤੇ ਜਾ ਕੇ ਹੁਣ ਪਹਿਲਾਂ ਮੈਂ ਲਿਆਉਣੇ ਪੇਪਰ। ਟ੍ਰੇਲਰ ਮੈਨੂੰ ਪਤਾ ਹੀ ਹੈ ਕਿਹੜਾ, ਤੇ ਟ੍ਰੇਲਰ ਦੇ ਟਾਇਰ ਟੂਰ ਆਪਾਂ ਪਹਿਲਾਂ ਹੀ ਚੈੱਕ ਕਰ ਗਏ ਸੀ, ਕਿਉਂਕਿ ਤੁਹਾਨੂੰ ਪਤਾ ਆਪਾਂ ਨੂੰ ਹਰ ਵਾਰੀ ਕੋਈ ਨਾ ਕੋਈ ਪੰਗਾ ਪੈ ਜਾਂਦਾ। ਸੋ ਆਪਾਂ ਪਹਿਲਾਂ ਹੀ ਚੈੱਕ ਕਰ ਗਏ ਸੀਗੇ ਵੀ ਕੋਈ ਕਮੀ ਪੇਸ਼ੀ ਨਾ ਹੋਵੇ ਹਨਾ ਟ੍ਰੇਲਰ 'ਚ। ਬਾਕੀ ਹੁਣ ਹੁੱਕ ਨਹੀਂ ਸੀ ਕੀਤਾ ਉਦੋਂ, ਬਾਕੀ ਹੁੱਕ ਕਰਕੇ ਦੇਖਦੇ ਹਾਂ, ਲਾਈਟਾਂ ਲੂਈਟਾਂ ਸਾਰਾ ਕੁਝ ਸਹੀ ਹੈ ਹਨਾ। ਤੇ ਹੁਣ ਪਹਿਲਾਂ ਮੈਂ ਲੈ ਕੇ ਆਉਂਦੀ ਹਾਂ ਪੇਪਰ, ਫਿਰ ਕਰਦੇ ਹਾਂ ਟ੍ਰੇਲਰ ਹੁੱਕ। ਬਣੇ ਰਹੋ ਵਲੌਗ ਦੇ ਨਾਲ। ਸੋ ਆਹ ਖੜਾ ਆ ਜੀ ਆਪਣਾ ਟ੍ਰੇਲਰ, ਤੇ ਪਹਿਲਾਂ ਉੱਧਰ ਖੜਾ ਹੋਇਆ ਸੀ ਸਾਹਮਣੇ, ਤੇ ਇਹਨਾਂ ਨੇ ਮੂਵ ਕਰਕੇ ਹੁਣ ਇੱਥੇ ਲਾਤਾ। ਤੇ ਆਪਾਂ ਇਹਨੂੰ ਕਰਦੇ ਹਾਂ ਹੁੱਕ, ਚੱਕਦੇ ਹਾਂ ਲੈਂਡਿੰਗ ਗੇਅਰ, ਤੇ ਫਿਰ ਇਲੈਕਟ੍ਰਿਕ ਪਲੱਗ ਵਗੈਰਾ ਕਨੈਕਟ ਕਰਕੇ ਚੈੱਕ ਕਰਦੇ ਹਾਂ ਵੀ ਲਾਈਟਾਂ ਲੂਈਟਾਂ ਇਹਨਾਂ ਦੀਆਂ ਠੀਕ ਆ। ਲੋ ਜੀ, ਟਰੱਕ ਸਾਡਾ ਹੋ ਗਿਆ ਹੁੱਕ। ਤੇ ਪਹਿਲਾਂ ਆਪਾਂ ਚੱਕੀ ਆਪਣੇ ਗਲਵਜ਼। ਗਲਵਜ਼ ਦਾ ਹਾਲ ਬਹੁਤ ਬੁਰਾ ਵਿਚਾਰਿਆਂ ਦਾ ਅੱਜ, ਪੁੱਛੋ ਨਾ। ਲੋ ਵੀ, ਟਰੱਕ ਆਪਣਾ ਹੋ ਗਿਆ ਹੁੱਕ। ਚਲੋ, ਲੋ ਵੀ ਦੋਸਤੋ, ਆਪਾਂ ਲੈਂਡਿੰਗ ਗੇਅਰ ਚੱਕ ਕੇ ਵਲੌਗ ਤੇ ਕੰਟੀਨਿਊ ਕਰਦੇ ਆਂ। ਲੋ ਵੀ, ਕਿੰਨਾ ਚਿਰ ਗੁੱਥਮ ਗੁੱਥਾ ਹੋਣ ਤੋਂ ਬਾਅਦ ਠੰਡ ਪੂਰੀ ਦੇ ਵਿੱਚ ਸਾਹ ਸੂਹ ਚੜਾ ਕੇ ਲੈਂਡਿੰਗ ਗੇਅਰ ਆਪਾਂ ਚੱਕ ਲਿਆ ਆ। ਹੁਣ ਆਪਾਂ ਪਹਿਲਾਂ ਕਰਦੇ ਆਂ ਲਾਈਨਾਂ ਕਨੈਕਟ। ਮੇਰਾ ਸਾਹ ਨਾ ਸਾਹ ਨਹੀਂ ਰਲ ਰਿਹਾ ਅੱਜ।
ਦੋਸਤੋ, ਟ੍ਰੇਲਰ ਦੀ ਇੰਸਪੈਕਸ਼ਨ ਵਗੈਰਾ ਸਾਰੀ ਆਪਾਂ ਡਨ ਕਰ ਲਈ ਆ। ਇੰਸਪੈਕਸ਼ਨ ਕਰਦਿਆਂ ਕਰਦਿਆਂ ਖੁਦ ਦਾ ਬਹੁਤ ਬੁਰਾ ਹਾਲ ਹੋ ਗਿਆ, ਕਿਉਂਕਿ ਬਾਹਰ ਜਿਹੜਾ ਟੈਂਪਰੇਚਰ ਆ ਬਹੁਤ ਜ਼ਿਆਦਾ ਮਾਈਨਸ 'ਚ ਆ, ਮਾਈਨਸ ਤੇਈ ਚੌਵੀ ਹੋਇਆ ਹੋਇਆ ਵਾ। ਸੋ ਤੁਹਾਨੂੰ ਪਤਾ ਹੀ ਆ ਮਾਈਨਸ ਤੇਈ ਚੌਵੀ 'ਚ ਕੀ ਹਾਲ ਹੁੰਦਾ ਹੋਊਗਾ। ਮੇਰੇ ਹੱਥ ਪੂਰੇ ਸੁੰਨ ਹੋ ਚੁੱਕੇ ਆ। ਗਲਵਜ਼ ਵੀ ਪਾਏ ਸੀ ਪਰ ਗਲਵਜ਼ ਵੀ ਕੁਛ ਨਹੀਂ ਕਰ ਰਹੇ। ਤੇ ਬਸ ਹੁਣ ਆਪਣਾ ਸਾਰਾ ਕੰਮ ਡਨ ਆ, ਟ੍ਰੇਲਰ ਸਾਰਾ ਸਹੀ ਆ, ਰੱਬ ਦੀ ਕਿਰਪਾ ਨਾਲ ਇਸ ਵਾਰੀ ਕੋਈ ਚੱਕਰ ਨਹੀਂ ਪਿਆ। ਤੇ ਹੁਣ ਆਪਾਂ ਇੱਥੋਂ ਤੁਰਦੇ ਹਾਂ, ਡਰਾਈਵ ਸ਼ੁਰੂ ਕਰਦੇ ਹਾਂ, ਅੱਗੇ ਦੇਖਦੇ ਹਾਂ ਰਾਹ ਦਾ ਕੀ ਹਾਲ ਆ। ਵੈਸੇ ਤਾਂ ਸਨੋ ਪੈ ਨਹੀਂ ਰਹੀ, ਪਰ ਉਮੀਦ ਇਹ ਆ ਵੀ ਰਾਹ ਸਾਫ਼ ਕੀਤਾ ਹੋਵੇ, ਕਿਉਂਕਿ ਜੇ ਰਾਹ 'ਚ ਇੱਦਾਂ ਹੀ ਬੁਰਾ ਹਾਲ ਹੋਇਆ ਜਿਵੇਂ ਇੱਥੇ ਸਨੋ ਆ, ਤਾਂ ਬਹੁਤ ਹੌਲੀ ਜਾਵਾਂਗੇ ਤੇ ਜੋ ਆਪਾਂ ਐਕਸਪੈਕਟ ਕੀਤਾ ਵੀ ਆਪਾਂ ਉੱਥੇ ਪਹੁੰਚ ਕੇ ਲੋਡ ਚੱਕ ਕੇ ਵਾਪਸ ਆ ਜਾਵਾਂਗੇ, ਸਾਰਾ ਆਪਣਾ ਪਲਾਨ ਖਰਾਬ ਹੋ ਜਾਣਾ। ਚਲੋ ਬਾਕੀ ਰੱਬ ਦੇ ਹੱਥ ਕੀ ਹੁੰਦਾ ਹੈ ਨਾ। ਕੇਰਾਂ ਆਪਾਂ ਇੱਥੋਂ ਚੱਲਦੇ ਹਾਂ।
ਲਓ ਵੀ ਸੱਜਣੋ, ਗੁੱਡ ਮਾਰਨਿੰਗ। ਤੇ ਗੁੱਡ ਮਾਰਨਿੰਗ ਦੇ ਨਾਲ ਹੀ ਆਪਾਂ ਤੁਰ ਪਏ ਆ ਹੁਣ ਵਿਨੀਪੈਗ ਵੱਲ ਨੂੰ। ਲੋਡ ਆਪਾਂ ਲਿਆ ਏ ਚੱਕ। ਆਪਾਂ ਕੱਲ ਐਡਮਿੰਟਨ ਡਿਲੀਵਰੀ ਕੀਤੀ, ਉੱਥੇ ਡਿਲੀਵਰੀ ਕਰਕੇ ਫਿਰ ਕੈਲਗਰੀ ਗਏ, ਕੈਲਗਰੀ ਤੋਂ ਪਿਕਅਪ ਕਰਕੇ ਤੇ ਹੁਣ ਆਪਾਂ ਜਾ ਰਹੇ ਆ ਬਰੈਂਪਟਨ ਅੰਟਾਰੀਓ, ਜਿਹੜਾ ਕਿ ਤੇਤੀ ਚੌਂਤੀ ਸੌ ਕਿਲੋਮੀਟਰ ਆ। ਤੇ ਤੁਸੀਂ ਦੇਖ ਹੀ ਸਕਦੇ ਹੋ, ਇਹ ਜਿਹੜਾ ਡਬਲ ਹਾਈਵੇ ਜਾਂਦਾ ਹੈ ਵਿਨੀਪੈਗ ਤੱਕ ਆ, ਤੇ ਇਹਦੇ ਵਿੱਚ ਚਾਰ ਚੁਫੇਰੇ ਤੁਹਾਨੂੰ ਵਾਈਟ ਹੀ ਵਾਈਟ ਦਿਸੂ, ਕਿਉਂਕਿ ਇੱਥੇ ਖੇਤ ਆ ਤੇ ਇੱਕ ਇੱਥੇ ਹਵਾ ਬਹੁਤ ਤੇਜ਼ ਚੱਲਦੀ ਆ। ਹਵਾ ਤੇਜ਼ ਚੱਲਣ ਦੇ ਕਰਕੇ ਧੱਕੇ ਵੀ ਮਾਰਦੀ ਟ੍ਰੇਲਰ ਨੂੰ, ਟਰੱਕ ਨੂੰ। ਸਤਿ ਸ੍ਰੀ ਅਕਾਲ ਜੀ ਦੁਬਾਰਾ ਤੋਂ ਫਿਰ ਸਾਰਿਆਂ ਨੂੰ। ਆਪਾਂ ਪਹੁੰਚ ਚੁੱਕੇ ਆ ਵਿਨੀਪੈਗ। ਵਿਨੀਪੈਗ ਦੀ ਧਰਤੀ ਤੇ ਪਾਉਂਦੇ ਆ ਡੀਜ਼ਲ। ਠੰਡ ਕਾਫੀ ਜ਼ਿਆਦੇ ਆ। ਟੈਂਕੀਆਂ ਭਰ ਕੇ ਹੁਣ ਆਪਾਂ ਚੱਲਾਂਗੇ ਅੱਗੇ ਨੂੰ। ਆਪਾਂ ਜਾ ਰਹੇ ਆ ਬਰੈਂਪਟਨ ਨੂੰ ਤੇ ਵਿਨੀਪੈਗ ਪਹੁੰਚ ਚੁੱਕੇ ਆ। ਦਿਨੇ ਦਿਨੇ ਦੋ ਢਾਈ ਵਜੇ ਆ। ਦੇਖੋ, ਚੈੱਕ ਕਰੋ ਮਾਹੌਲ, ਲੱਗੇ ਪਏ ਸਨੋ ਦੇ ਟਿੱਬੇ ਕਿ ਨਹੀਂ? ਸਾਰੇ ਸ਼ੀਸ਼ੇ ਸ਼ੂਸ਼ੇ ਸਾਫ਼ ਕਰੀ ਜਾਂਦੇ ਆ ਤੇ ਅੱਗੇ ਜਾਈ ਜਾਂਦੇ ਆ। ਬੜਾ ਹੀ ਸੋਹਣਾ ਲੱਗਦਾ ਮੈਨੂੰ ਝੋਟਾ ਇਹ। ਤੁਸੀਂ ਦੱਸੋ ਤੁਹਾਨੂੰ ਕਿਵੇਂ ਲੱਗਾ ਇਹ ਰੰਗ, ਸੋਹਣਾ ਲੱਗਦਾ ਕਿ ਨਹੀਂ? ਬੜਾ ਪਿਆਰਾ ਰੰਗ ਆ।
ਆਪਾਂ ਪਹੁੰਚ ਗਏ ਸੀਗੇ ਹਸਟ ਤੇ ਹਸਟ ਆ ਕੇ ਮੇਰੀ ਬੁੱਕ ਹੋ ਗਈ ਆ ਖਤਮ। ਵੈਸੇ ਕੋਕਰੇਨ ਪਹੁੰਚਦੀ ਸੀ। ਆਪਾਂ ਨੂੰ ਇੱਥੇ ਵੇਟ ਕਰਦਿਆਂ ਨੂੰ ਕਾਫੀ ਟਾਈਮ ਹੋ ਗਿਆ ਤੇ ਇੱਥੇ ਹੋ ਗਿਆ ਰੋਡ ਕਲੋਜ਼। ਜੋ ਅਸੀਂ ਸੋਚਿਆ ਸੀ ਉਹ ਨਹੀਂ ਹੋਇਆ। ਫੇਰ ਅਸੀਂ ਸੋਚਿਆ ਸੀ ਅੱਜ ਘਰੇ ਪਹੁੰਚ ਜਾਂਗੇ ਸ਼ਾਮ ਤੱਕ ਤੇ ਫਿਰ ਆਪਾਂ ਆਪਣਾ ਅਗਲਾ ਟ੍ਰਿਪ ਪਲਾਨ ਕਰ ਲਾਂਗੇ, ਪਰ ਹੁਣ ਮੈਨੂੰ ਲੱਗਦਾ ਨਹੀਂ ਹੈ, ਕਹਿੰਦੇ ਕਿ ਰਾਤ ਤੱਕ ਰੋਡ ਕਲੋਜ਼ ਰਹਿਣਾ ਆ ਤੇ ਮੈਨੂੰ ਲੱਗਦਾ ਨਹੀਂ ਹੁਣ ਇੱਥੋਂ ਅੱਗੇ ਰੋਡ ਓਪਨ ਹੋਊਗਾ। ਤੇ ਬਾਕੀ ਅੱਗੇ ਦੀ ਅਪਡੇਟ ਆਪਾਂ ਤੁਹਾਨੂੰ ਅਗਲੇ ਵਲੌਗ 'ਚ ਦੇਵਾਂਗੇ। ਸੋ ਅੱਜ ਦੇ ਵਲੌਗ 'ਚ ਇੰਨਾ ਹੀ। ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। Thank you.